ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਸੈਨੇਟ ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋ ਸਕਿਆ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਇਸ ਤੋਂ ਪਹਿਲਾਂ ਅਲਟੀਮੇਟਮ ਦਿੱਤਾ ਸੀ ਕਿ ਜੇਕਰ 25 ਨਵੰਬਰ ਤੱਕ ਸੈਨੇਟ ਚੋਣਾਂ ਦਾ ਐਲਾਨ ਨਹੀਂ ਕੀਤਾ ਜਾਂਦਾ, ਤਾਂ 26 ਨਵੰਬਰ ਨੂੰ ਉਹਨਾਂ ਵੱਲੋਂ ਪੰਜਾਬ ਯੂਨੀਵਰਸਿਟੀ ਨੂੰ ਪੂਰਨ ਤੌਰ ਤੇ ਬੰਦ ਕਰਕੇ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ। ਬੁੱਧਵਾਰ ਯਾਨੀ ਕਿ ਕੱਲ੍ਹ ਨੂੰ ਹੋਣ ਵਾਲੇ ਇਸ ਪ੍ਰਦਰਸ਼ਨ ਦੌਰਾਨ ਇੱਕ ਵਾਰ ਵੱਖ-ਵੱਖ ਵਿਦਿਆਰਥੀ ਸੰਗਠਨ, ਰਾਜਨੀਤਿਕ ਆਗੂ, ਕਿਸਾਨ ਜਥੇਬੰਦੀਆਂ ਦੇ ਨਾਲ ਹੋਰ ਸੰਗਠਨਾਂ ਦੇ ਪਹੁੰਚਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਯੂਨੀਵਰਸਿਟੀ ਬਚਾਓ ਮੋਰਚਾ ਦੇ ਮੈਂਬਰਾਂ ਨੇ ਕਿਹਾ ਸੀ ਕਿ ਯੂਨੀਵਰਸਿਟੀ ਸਭ ਦੀ ਹੈ ਤੇ ਸਭ ਲਈ ਦਰਵਾਜ਼ੇ ਖੁੱਲ੍ਹੇ ਨੇ। ਉੱਥੇ ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰੇਨੂ ਵਿਜ ਵੱਲੋਂ ਸੈਨੇਟ ਚੋਣਾਂ ਕਰਵਾਉਣ ਨੂੰ ਲੈ ਕੇ ਚਾਂਸਲਰ ਤੇ ਉਪ ਰਾਸ਼ਟਰਪਤੀ ਨੂੰ ਮਨਜ਼ੂਰੀ ਲਈ ਪੱਤਰ ਭੇਜਿਆ ਗਿਆ ਸੀ, ਪਰ ਅਜੇ ਤੱਕ ਮਨਜ਼ੂਰੀ ਨਹੀਂ ਮਿਲ ਸਕੀ ਹੈ। 26 ਨਵੰਬਰ ਦੇ ਬੰਦ ਦੀ ਕਾਲ ਨੂੰ ਸਫਲ ਬਣਾਉਣ ਦੇ ਲਈ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਲਗਾਤਾਰ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਯੂਨੀਵਰਸਿਟੀ ਅੰਦਰ ਦੁਕਾਨਾਂ, ਵੱਖ-ਵੱਖ ਵਿਭਾਗਾਂ 'ਚ ਕੰਮ ਕਰਨ ਵਾਲੇ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਜਾ ਰਹੀ ਹੈ। ਵਿਦਿਆਰਥੀਆਂ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਸਮਰਥਨ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਟੀਚਰਜ਼ ਐਸੋਸੀਏਸ਼ਨ ਤੇ ਸਕੂਲ ਟੀਚਰਜ਼ ਫੈਡਰੇਸ਼ਨ ਵੱਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਚਾਓ ਮੋਰਚੇ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਭਰ 'ਚ ਯੂਨੀਵਰਸਿਟੀ ਬੰਦ ਦੀ ਕਾਲ ਨੂੰ ਕਾਮਯਾਬ ਬਣਾਉਣ ਲਈ ਚੰਡੀਗੜ੍ਹ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਇਸ ਦੌਰਾਨ ਵਿਦਿਆਰਥੀ ਸੰਗਠਨਾਂ ਨੇ ਕੀ ਕੁਝ ਕਿਹਾ ਹੈ, ਕੀ ਕੱਲ੍ਹ ਹੋਣ ਵਾਲਾ ਹੈ? ਉਧਰ ਹੀ ਕਿਸਾਨਾਂ ਦੇ ਵੱਡੇ ਮੋਰਚੇ ਕਰਕੇ ਅਗਲੇ 2 ਦਿਨਾਂ ਵਿੱਚ ਚੰਡੀਗੜ੍ਹ 'ਚ ਹਾਲਾਤ ਤਣਾਅਪੂਰਨ ਹੋ ਸਕਦੇ ਨੇ, ਕਿਉਂਕਿ 26 ਨਵੰਬਰ ਨੂੰ ਸੰਯੁਕਤ ਕਿਸਾਨ ਮੋਰਚਾ ਦੇ ਪੰਜਵਾਂ ਵਿਰੋਧ ਦਿਹਾੜੇ ਨੂੰ ਮਰਕਜ਼ ਬਣਾਉਂਦੇ ਹੋਏ 2 ਦਰਜਨ ਤੋਂ ਵੱਧ ਯੂਨੀਅਨਾਂ ਦੇ ਕਰੀਬ 10,000 ਮੈਂਬਰਾਂ ਦੇ ਚੰਡੀਗੜ੍ਹ ਪਹੁੰਚਣ ਦੀ ਸੰਭਾਵਨਾ ਹੈ। ਇਸ ਵੱਡੇ ਇਕੱਠ ਨੂੰ ਵੇਖਦਿਆਂ ਚੰਡੀਗੜ੍ਹ ਪੁਲਿਸ ਨੇ ਸੈਕਟਰ 43 ਦੇ ਦੁਸ਼ਹਿਰਾ ਗਰਾਊਂਡ ਨੂੰ ਪ੍ਰਦਰਸ਼ਨ ਲਈ ਨਿਰਧਾਰਿਤ ਕੀਤਾ ਹੈ ਤੇ ਕਾਨੂੰਨ ਵਿਵਸਥਾ ਬਰਕਰਾਰ ਰੱਖਣ ਲਈ ਕਰੀਬ 3000 ਪੁਲਿਸ ਕਰਮਚਾਰੀ ਤੈਨਾਤ ਕਰਨ ਦੀ ਤਿਆਰੀ ਕਰ ਲਈ ਹੈ। ਇਸ ਦੌਰਾਨ ਟਰਾਈ ਸਿਟੀ ਤੇ ਰਹਿਣ ਵਾਲੇ ਲੋਕਾਂ ਨੂੰ ਟ੍ਰੈਫਿਕ ਰੂਟ ਤੋਂ ਹੀ ਪਾਬੰਦੀਆਂ ਅਤੇ ਮੋਹਾਲੀ ਤੋਂ ਚੰਡੀਗੜ੍ਹ ਦਾਖਲੇ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸੇ ਦਿਨ ਪੀਯੂ ਬਚਾਓ ਮੋਰਚੇ ਵੱਲੋਂ ਵੀ ਪੀਯੂ ਕੈਂਪਸ 'ਚ ਪੂਰਨ ਬੰਦ ਦਾ ਐਲਾਨ ਕੀਤਾ ਗਿਆ, ਜਿਸ ਨਾਲ ਹਾਲਤ ਹੋਰ ਗੰਭੀਰ ਹੋ ਸਕਦੀ ਹੈ।
ਤੇ ਸਾਨੂੰ ਮਤਲਬ ਪਿਛਲੇ ਦਿਨਾਂ ਤੋਂ ਬਾਰ-ਬਾਰ ਐਸਐਸਪੀ ਚੰਡੀਗੜ੍ਹ ਵੱਲੋਂ, ਡੀਐਸਪੀ ਸੈਂਟਰਲ ਵੱਲੋਂ, ਪੀਯੂ ਪ੍ਰਸ਼ਾਸਨ ਦੀ ਬਣਾਈ ਹੋਈ ਜਿਹੜੀ ਕਮੇਟੀ ਆ ਉਹਦੇ ਰਾਹੀਂ ਵੀਸੀ ਵੱਲੋਂ ਸਾਨੂੰ ਇਹ ਕਿਹਾ ਜਾ ਰਿਹਾ ਸੀ ਕਿ ਯਾਰ 2 ਜਾਂ 3 ਦਿਨ ਦਾ ਮਸਲਾ ਇਹ ਆ ਜਾਊਗਾ, ਕਿ ਯਾਰ ਤੁਸੀਂ ਸ਼ਾਂਤੀ ਬਣਾਈ ਰੱਖੋ। ਤੇ ਆਪਾਂ 25 ਤੱਕ ਦਾ ਕਿਉਂਕਿ ਸਹਿਮਤੀ ਬਣਾਈ ਸੀ, ਤਾਂ ਆਪਾਂ 25 ਤੱਕ ਮਤਲਬ ਬਹੁਤ ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠੇ ਰਹੇ ਹਾਂ। ਪਰ ਅੱਜ ਜਿਵੇਂ ਹੀ ਮਤਲਬ 26 ਦੀ ਕਾਲ ਵੱਲ ਗੱਲ ਜਾਣ ਲੱਗੀ, ਹੁਣ ਜਾਂ ਤਾਂ ਇਹਨਾਂ ਤੋਂ ਮਤਲਬ ਨੋਟੀਫਿਕੇਸ਼ਨ ਮਤਲਬ ਜਿਹੜਾ ਸ਼ਡਿਊਲ ਵਾਲਾ ਉਹ ਹੋ ਨਹੀਂ ਰਿਹਾ, ਜਾਂ ਜੋ ਵੀ ਕਾਰਨ ਨੇ, ਇਹਨਾਂ ਨੇ ਅੱਜ 26 ਦੀ ਕਾਲ ਨੂੰ ਡਿਸਰਪਟ ਕਰਨ ਵਾਸਤੇ, ਮਤਲਬ ਉਦੋਂ ਪਹਿਲਾਂ ਟੀਚਰ ਕਹਿੰਦੇ ਸੀਗੇ ਕਿ ਯਾਰ ਜੇ 25 ਤੱਕ ਨਹੀਂ ਆਉਂਦਾ ਤਾਂ ਕਮੇਟੀ ਕਹਿੰਦੀ ਸੀ ਕਿ ਯਾਰ ਅਸੀਂ ਤੁਹਾਡੇ ਨਾਲ ਬਹਿ ਜਾਵਾਂਗੇ ਆ ਕੇ। ਹੁਣ ਸਾਡੇ ਮਤਲਬ ਪ੍ਰੋਟੈਸਟ ਨੂੰ ਡਿਸਰਪਟ ਕਰਨ ਵਾਸਤੇ ਅੱਜ ਜਿਹੜਾ ਨਾਨ ਟੀਚਿੰਗ ਸਟਾਫ ਆ, ਉਹ ਜਿਹੜਾ ਉਹਨਾਂ ਦਾ ਇੱਕ ਲੀਡਰ ਆ ਹਨੀ ਠਾਕੁਰ, ਉਹਨਾਂ ਸਮੇਤ ਰਜਿਸਟਰਾਰ ਨਾਲ ਮੀਟਿੰਗ ਕਰਦੇ ਨੇ, ਜਿੱਥੇ ਮਤਲਬ ਡੀਐਸਪੀ ਵੀ ਮੌਜੂਦ ਰਹਿੰਦਾ, ਕਿ ਬਈ ਜਿੱਥੇ ਉਹ ਕਹਿੰਦੇ ਨੇ ਕਿ ਅਸੀਂ ਐਡਮਿਨ ਬਲਾਕ ਕਿਸੇ ਹਾਲਤ 'ਚ ਬੰਦ ਨਹੀਂ ਕਰਨ ਦੇਵਾਂਗੇ। ਇਹ ਨੋਟਿਸ ਭੇਜਦੇ ਨੇ ਮਤਲਬ ਕੱਲੇ ਕੱਲੇ ਡਿਪਾਰਟਮੈਂਟ ਦੇ ਚੇਅਰਪਰਸਨ ਨੂੰ ਮੀਟਿੰਗ ਕਰਕੇ ਉਹਨਾਂ ਨੂੰ ਕਹਿੰਦੇ ਨੇ ਕਿ ਯਾਰ ਤੁਸੀਂ ਹਰੇਕ ਡਿਪਾਰਟਮੈਂਟ ਖੋਲ੍ਹਣਾ, ਕੁਛ ਹੋ ਜੇ ਖੋਲ੍ਹ ਕੇ ਰੱਖਣਾ। ਬੱਚਿਆਂ ਨੂੰ ਕਹਿੰਦੇ ਨੇ ਕਿ ਤੁਹਾਡੇ ਟਰਾਇਲ ਵੀ ਹੁਣ 26 ਨੂੰ ਹੀ ਹੋਣਗੇ ਤੇ ਹਰੇਕ ਚੀਜ਼ ਇਹ 26 ਤੇ ਪੁਸ਼ ਕਰ ਰਹੇ ਨੇ ਕਿ ਐਗਜ਼ਾਮ ਹਰੇਕ ਹਾਲਤ 'ਚ ਹੋਊਗਾ। ਡੀਯੂਆਈ ਨੋਟਿਸ ਕੱਢਦੀ ਹੈ ਕਿ 26 ਨੂੰ ਕੁਛ ਵੀ ਹੋ ਜਾਏ ਐਗਜ਼ਾਮ ਲਵਾਂਗੇ। ਇਹੀ ਇਹ ਕਾਲਜਾਂ 'ਚ ਕਹਿੰਦੇ ਨੇ ਕਿ ਬੱਚੇ ਕਾਲਜਾਂ 'ਚੋਂ ਇੱਥੇ ਨਾ ਆਉਣ। ਤਾਂ ਇਦੋਂ ਪਹਿਲਾਂ ਸਾਨੂੰ ਇਹ ਕਹਿ ਰਹੇ ਸੀ ਕਿ ਯਾਰ ਤੁਸੀਂ ਨਾ ਸਿਰਫ ਸਟੂਡੈਂਟਾਂ ਦਾ ਰੱਖੋ, ਇਹ ਕਰੋ। ਸਾਡਾ ਇਹ ਸੀਗਾ ਵੀ ਯਾਰ ਠੀਕ ਆ, 26 ਨੂੰ ਸਟੂਡੈਂਟ ਬੰਦ ਕਰ ਦੇਣਗੇ, ਪਰ ਜਿਹੜੇ ਇਹਨਾਂ ਨੇ ਲੱਛਣ ਫੜੇ ਨੇ, ਮਤਲਬ ਅੱਜ ਅਸੀਂ ਕਹਿ ਰਹੇ ਹਾਂ ਕਿ ਯਾਰ ਠੀਕ ਆ, ਅੱਜ ਤੱਕ ਤਾਂ ਅਸੀਂ ਕਹਿ ਰਹੇ ਸੀ ਯਾਰ ਜਿਹੜਾ ਵੀ ਫ੍ਰੀ ਆ ਆ ਜਾਓ। ਹੁਣ ਸੱਦਾ ਬਹੁਤ ਸਾਫ਼ ਦੇ ਰਹੇ ਹਾਂ ਕਿ ਯਾਰ ਜਿਹੜਾ ਜਿੱਥੋਂ ਆ ਸਕਦਾ ਜ਼ਰੂਰ ਪਹੁੰਚੋ। ਮਤਲਬ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੀ ਹੁੰਦੇ ਨੇ, ਜਾਂ ਚੱਲੂਗੀ ਉਰੇ ਪੰਜਾਬੀਆਂ ਦੀ, ਠੀਕ ਆ, ਸਟੂਡੈਂਟਾਂ ਦੀ, ਜਾਂ ਚੱਲੂ ਫਿਰ ਉਰੇ ਆਰਐਸਐਸ ਦੀ। ਆਰਐਸਐਸ ਦੀ ਅਥਾਰਟੀ ਰੋਜ਼ ਸਾਨੂੰ ਹੁਣ ਦੱਸ ਰਹੀ ਆ ਕਿ ਬਈ 26 ਨੂੰ ਅਸੀਂ ਤੁਹਾਨੂੰ ਬੰਦ ਨਹੀਂ ਕਰਨ ਦੇਵਾਂਗੇ, ਤੇ ਦਾਅਵਾ ਸਾਡਾ ਵੀ ਆ, ਪੰਜਾਬ ਦੇ ਸਿਰ ਤੇ ਸਾਡਾ ਦਾਅਵਾ ਕਿ ਜੋ ਹੋ ਜੇ 26 ਨੂੰ ਯੂਨੀਵਰਸਿਟੀ ਬੰਦ ਹੋਊਗੀ, ਜਿਵੇਂ ਮਰਜ਼ੀ ਕਰਨੀ ਪਵੇ, ਹਰੇਕ ਹਾਲ 'ਚ ਕਰਾਂਗੇ। ਤੇ ਪੇਪਰ ਮਤਲਬ ਹੀ ਨਹੀਂ ਕਿ ਕੋਈ ਐਗਜ਼ਾਮ ਹੋਣ ਦੇ ਦਈਏ, ਮਤਲਬ ਹੀ ਨਹੀਂ ਹੈ ਕਿ ਐਡਮਿਨ ਬਲਾਕ ਖੁੱਲ੍ਹਣ ਦੇ ਦਈਏ। ਜੋ ਸਾਨੂੰ ਕਰਨਾ ਪਵੇ, ਜਿਵੇਂ ਕਰਨਾ ਪਵੇ, ਸਾਰਿਆਂ ਨੂੰ ਅਪੀਲ ਆ ਕਿ ਚਾਹੇ ਕੱਲ੍ਹ ਨੂੰ ਪਹੁੰਚ ਜਾਓ, ਕੱਲ੍ਹ ਨੂੰ ਸ਼ਾਮ ਨੂੰ ਆਪਾਂ 7 ਵਜੇ ਇੱਕ ਮਾਰਚ ਵੀ ਕਰਨਾ, ਤੇ 26 ਨੂੰ ਜਿਵੇਂ ਮਰਜ਼ੀ ਗੇਟ ਆਪਣੇ ਕੰਟਰੋਲ 'ਚ ਹੋਣਗੇ, ਐਂਟਰੀ ਸਾਡੀ ਜ਼ਿੰਮੇਵਾਰੀ ਆ, ਪਹੁੰਚੋ ਸਾਰੇ ਇੱਥੇ ਯਾਰ। ਜਿਹੜਾ ਜਿੱਥੋਂ ਵੀ ਫ੍ਰੀ ਆ, ਖਾਸ ਤੌਰ ਤੇ ਪੁਆਧ ਵਾਲਿਆਂ ਨੂੰ ਖਾਸ ਅਪੀਲ ਆ, ਤੁਹਾਡੇ ਪਿੰਡ ਨੇੜੇ ਪੈਂਦੇ ਨੇ, ਕੱਲ੍ਹ ਨੂੰ ਸ਼ਾਮ ਨੂੰ ਪਹੁੰਚ ਜਾਓ, ਚਾਹੇ ਪਰਸੋਂ ਸਵੇਰੇ ਪਹੁੰਚੋ, ਜ਼ਰੂਰ ਪਹੁੰਚੋ। 26 ਨੂੰ ਆਪਾਂ ਦੱਸਣਾ ਕਿ ਯਾਰ ਜੇ ਪੰਗਾ ਲਾਉਂਗੇ ਤਾਂ ਜਵਾਬ ਉਹੋ ਜਿਹਾ ਹੀ ਆਊਗਾ। ਸਾਨੂੰ ਮਤਲਬ ਜੇ ਡਰਾ ਕੇ ਧਮਕਾ ਕੇ ਤੁਹਾਨੂੰ ਲੱਗਦਾ ਚੁੱਪ ਕਰਾ ਲਓਗੇ ਤਾਂ ਇਹ ਤਾਂ ਪੋਸੀਬਲ ਨਹੀਂ ਹੈਗਾ। ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਇਹ ਨਾਅਰੇ ਦਾ ਮਤਲਬ ਸਮਝਾਉਣਾ। ਥੋੜ੍ਹਾ।